ਬਿਮਾਰ ਹੋਣ ਦਾ ਰੀਜਨ ਹੀ ਇਹ ਬਣਿਆ ਕਿ ਹਰ ਚੀਜ਼ ਕੈਮੀਕਲ ਯੁਕਤ ਆ ਗਈ। ਤੁਸੀਂ ਦੇਖੋ ਵੀ ਸੱਤਰ ਰੁਪਏ ਕਿਲੋ ਦੁੱਧ ਆ, ਐਡੀ ਕੁ ਟਿੱਕੀ ਪਤਾ ਨਹੀਂ ਕਿੰਨੇ ਵੀਹ ਪੱਚੀ ਰੁਪਏ ਦੀ ਟਿੱਕੀ ਦੇਈ ਜਾਂਦੇ ਨੇ। ਉਹ ਨੈਚੁਰਲੀ ਮੱਖਣ ਥੋੜ੍ਹੀ ਹੈਗਾ, ਉਹ ਕੈਮੀਕਲ ਯੁਕਤ ਹੀ ਆ ਸਾਰਾ ਕੁਛ। ਉਹ ਬਿਮਾਰੀਆਂ ਦਾ ਘਰ ਬਣਦਾ ਤੇ ਹਾਰਟ ਦੇ ਮਰੀਜ਼ ਬਣਨੇ ਹੀ ਬਣਨੇ ਆ ਜੀ।
ਕਾੜਾ ਜਿਹੜਾ ਆ, ਇਹ ਇਕੱਲੇ ਹਾਰਟ ਤੋਂ ਇਲਾਵਾ ਹੋਰ ਕਿਹੜੀ ਕਿਹੜੀਆਂ ਬਿਮਾਰੀਆਂ ਲਈ ਜੇ ਸੁਟੇਬਲ ਹੈ?
ਮੈਂ ਤ੍ਰਿਦੋਸ਼ ਕਾੜਾ ਬਣਾਇਆ ਸੀ, ਇੱਕ ਸੌ ਅੜਤਾਲੀ ਬਿਮਾਰੀਆਂ ਤੇ ਹੀ ਕੰਮ ਕਰਦਾ। ਅਸੀਂ ਵੀ ਨਹੀਂ ਸੀ ਸੋਚਿਆ ਯਾਰ ਵੀ ਕਦੇ ਹਾਰਟ ਦੇ ਮਰੀਜ਼ਾਂ ਦੀ ਇੰਨੀਆਂ ਲਾਈਨਾਂ ਲੱਗਣਗੀਆਂ। ਪੂਰੇ ਵਰਲਡ ਆਫ ਹਿਸਟਰੀ 'ਚ ਰਿਕਾਰਡ ਆ ਵੀ ਹਾਰਟ ਦੇ ਮਰੀਜ਼ ਇੰਨੇ ਠੀਕ ਹੋ ਰਹੇ ਆ ਆਪਣੇ।
ਮੈਂ ਇੱਕ ਮੈਂ ਪੇਸ਼ੈਂਟ ਦਾ ਹੁਣੇ ਮਿਲਿਆ ਉਹਨਾਂ ਨੂੰ, ਉਹ ਗ੍ਰੀਸ ਤੋਂ ਆਏ ਨੇ, ਗਿਆਰਾਂ ਸਟੰਟ। ਮੈਂ ਸੁਣ ਕੇ ਹੈਰਾਨ ਰਹਿ ਗਿਆ। ਜਦੋਂ ਤੁਹਾਡੇ ਕੋਲੋਂ ਪੇਸ਼ੈਂਟ ਆਇਆ, ਕੀ ਤੁਹਾਡੇ ਮਨ 'ਚ ਕਿੱਦਾਂ ਆਇਆ ਵੀ ਇੱਕਦਮ ਤੁਹਾਨੂੰ ਵੀ ਅਚਾਨਕ ਅਚੰਭਾ ਹੋਇਆ ਨਾ?
ਮੈਨੂੰ ਕਾਫੀ ਦਿਨਾਂ ਤੋਂ ਲਗਾਤਾਰ ਫੋਨ ਆ ਰਿਹਾ ਗਾ। ਉਹ ਗ੍ਰੀਸ 'ਚ ਬੈਠੇ ਨੇ, ਡਰਾਈਵਿੰਗ ਕਰਦੇ ਹੈਗੇ। ਉਹਨਾਂ ਦਾ ਬ੍ਰਦਰ ਆਇਆ ਅੱਜ, ਉਹ ਕਹਿੰਦੇ ਮੇਰੇ ਗਿਆਰਾਂ ਸਟੰਟ ਪਏ ਹੋਏ ਆ। ਹੁਣ ਕਈ ਵਿੱਚ ਕਮੈਂਟ ਪਾਉਂਦੇ ਨੇ ਜੀ ਚਾਰ ਸਟੰਟ ਤੋਂ ਵੱਧ ਪੈ ਨਹੀਂ ਸਕਦੇ। ਹੁਣ ਉਹਦਾ ਭਰਾ ਆਇਆ, ਉਹ ਕਹਿੰਦਾ ਹਾਂ ਉਹਦੇ ਵਾਕਈ ਗਿਆਰਾਂ ਸਟੰਟ ਪੈ ਚੁੱਕੇ ਆ।